ਸਤਿ ਸ਼੍ਰੀ ਅਕਾਲ ਜੀ। ਆਸਟ੍ਰੇਲੀਅਨ ਸਿੱਖ ਖੇਡਾਂ 37ਵਾਂ ਵਰਾ ਸਿਡਨੀ ਦੇ ਵਿੱਚ। ਇਸ ਵਕਤ ਅਸੀਂ ਲੰਗਰ ਦੇ ਬਿਲਕੁਲ ਨਾਲ ਆ। ਮੇਰੇ ਨਾਲ ਜਿਹੜੇ ਸ਼ਖਸ ਨੇ ਬਾਬਾ ਜੀ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਗੇ। ਕਬੱਡੀ ਦੇ ਗਰਾਊਂਡਾਂ ਦੇ ਵਿੱਚ ਅਕਸਰ ਇਹਨਾਂ ਦੀ ਬਹੁਤ ਵੱਡੀ ਦੇਣ ਆ ਕਬੱਡੀ ਨੂੰ, ਔਰ ਆਪਾਂ ਜਾਣਕਾਰੀ ਹਾਸਲ ਕਰਾਂਗੇ ਕਬੱਡੀ ਦੇ ਬਾਬਤ ਔਰ ਓਵਰਆਲ ਸਿੱਖ ਗੇਮਾਂ ਦੇ ਬਾਰੇ। ਬਾਬਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਪੰਜਾਬ ਟੀਵੀ ਦੇ ਉੱਪਰ।
ਸਭ ਤੋਂ ਪਹਿਲਾਂ ਜੀ ਸਰੋਤਿਆਂ ਨੂੰ ਤੇ ਪੰਜਾਬ ਟੀਵੀ ਦੀ ਹੋਲ ਟੀਮ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਬਹੁਤ ਖੁਸ਼ਕਿਸਮਤੀ, ਭਾਗਾਂ ਵਾਲੇ ਅਸੀਂ ਆ, ਸਾਰੀ ਪਬਲਿਕ ਦੇ ਦਰਸ਼ਨ ਮੇਲਾ ਕਰ ਰਹੇ ਹਾਂ ਜੀ, ਰੂਬਰੂ ਹੋ ਰਹੇ ਹਾਂ, ਤੇ ਜਿੰਦੇ ਵਸਦੇ ਰਹੋ ਜੀ, ਬਹੁਤ ਵਧੀਆ ਜੀ।
ਬਾਬਾ ਜੀ, ਕਿੱਦਾਂ ਵੇਖਦੇ ਹੋ ਓਵਰਆਲ, ਕਿਉਂਕਿ ਆਪਾਂ ਮੈਲਬਰਨ ਆਲਰੇਡੀ ਹੋਸਟ ਕਰ ਚੁੱਕੇ ਹਾਂ ਸਿੱਖ ਗੇਮਾਂ, ਐਡੀਲੇਡ ਵੀ ਵੇਖੀਆਂ ਨੇ, ਐਡੀਲੇਡ ਚਲੋ ਊਣ ਤਾਣ ਵੀ ਹੋਈ ਥੋੜੀ। ਇਸ ਵਾਰ ਸਿੱਖ ਗੇਮਾਂ ਨੂੰ ਓਵਰਆਲ ਕਿਵੇਂ ਵੇਖਦੇ ਹੋ? ਖਾਸ ਕਰਕੇ ਤੁਸੀਂ ਕਬੱਡੀ ਦੇ ਨਾਲ ਰਿਲੇਟ ਹੋ, ਮੈਂ ਕਬੱਡੀ ਬਾਰੇ ਜ਼ਿਆਦਾ ਪੁੱਛਾਂਗਾ ਤੁਹਾਡੇ ਤੋਂ। ਇਸ ਵਾਰ ਵੱਡਾ ਫੇਰ ਬਦਲ ਕਬੱਡੀ ਦੇ ਵਿੱਚ ਆ, ਲੋਕਾਂ, ਸਾਡੀ ਜਨਰੇਸ਼ਨ, ਸਾਡੇ ਬੱਚਿਆਂ ਨੂੰ ਨਾਲ ਜੋੜਿਆ ਗਿਆ ਕਬੱਡੀ ਵਿੱਚ। ਬੇਸ਼ੱਕ ਇੰਟਰਨੈਸ਼ਨਲ ਟੀਮਾਂ ਹੈਗੀਆਂ ਨੇ, ਪਰ ਉਹਨਾਂ ਨਾਲੋਂ ਜ਼ਿਆਦਾ ਉਤਸ਼ਾਹ ਬੱਚਿਆਂ ਦਾ। ਇਸ ਪਿਕਚਰ ਨੂੰ ਕਿਵੇਂ ਵੇਖਦੇ ਹੋ ਸਾਰੀ ਗੱਲ ਸੁਣ?
ਮੈਂ ਸਮਝਦਾ ਜੀ ਬਹੁਤ ਹੀ ਵਧੀਆ ਉਪਰਾਲਾ ਵਾ, ਕਿਉਂਕਿ ਬੱਚੇ ਜਿਹੜੇ ਆ ਨਾ, ਇਹ ਸਾਡਾ ਫਿਊਚਰ ਆ। ਤੇ ਮੈਨੂੰ ਐਰਕਾਂ 11 ਤੋਂ ਮੇਰੇ ਖਿਆਲ ਰਾਊਂਡ ਅਬਾਊਟ 12-13 ਟੀਮਾਂ ਜੂਨੀਅਰਸ ਦੀਆਂ ਨੇ, ਜਿਹੜੀ ਕਿ ਬਹੁਤ ਹੀ ਵਧੀਆ ਔਰ ਉਤਸ਼ਾਹਤ ਚੀਜ਼ ਆ, ਚੰਗੀ ਗੱਲ ਆ। ਔਰ ਇਹਦਾ ਫਿਊਚਰ ਇਹ ਹੈ ਕਿ ਇਹ ਤੋਂ ਸਾਨੂੰ ਇਹ ਜ਼ਰੂਰ ਲੱਗਣ ਲੱਗ ਗਿਆ ਕਿ ਫਿਊਚਰ ਦੇ ਵਿੱਚ ਜੇ ਅਸੀਂ ਚਾਹੀਏ ਤਾਂ ਲੋਕਲ ਪਲੇਅਰ ਵੀ ਜ਼ਿਆਦਾ ਪੈਦਾ ਹੋ ਸਕਦੇ ਆ, ਔਰ ਇਹਦੇ ਨਾਲ ਸਾਡੀ ਫੈਮਿਲੀਜ਼, ਭੈਣ ਭਰਾ, ਜਿੰਨੀ ਵੀ ਲੋਕਲ ਪਬਲਿਕ ਆ, ਉਹ ਹੋਰ ਜ਼ਿਆਦਾ ਐਕਸਾਈਟਡ ਹੋਊਗੀ। ਔਰ ਕਬੱਡੀ ਦੀ ਜਿਹੜੇ ਦੋ ਤਿੰਨ ਕਰਾਈਆਂ ਨੇ, ਕੋਈ ਡਰੱਗ ਕਹਿੰਦਾ, ਕੋਈ ਗੈਂਗਸਟਰ ਕਹਿੰਦਾ, ਉਹ ਤੋਂ ਆਪਾਂ ਅਵੋਇਡ ਕਰ ਸਕਦੇ ਹਾਂ। ਯੰਗ ਜਨਰੇਸ਼ਨ ਵਿੱਚ ਸਾਨੂੰ ਕੋਈ ਵੀ ਕਿਸ ਤਰ੍ਹਾਂ ਦੀ ਮੁਸ਼ਕਲ ਨਹੀਂ ਆਊਗੀ।
ਮੇਰਾ ਸਵਾਲ ਵੀ ਬੇਸਿਕਲੀ ਅਗਲਾ ਇਹੀ ਹੀ, ਤੁਸੀਂ ਆਪ ਹੀ ਕਲੀਅਰ ਕਰ ਦਿੱਤਾ, ਕਿਉਂਕਿ ਅਕਸਰ ਕਬੱਡੀ ਨੂੰ ਜੋੜਿਆ ਜਾਂਦਾ ਹੈ ਡਰੱਗ ਦੇ ਨਾਲ, ਟੀਕਿਆਂ ਦੇ ਨਾਲ, ਜਿਹੜਾ ਕਿ ਜਿਹਦੇ ਵਿੱਚ ਕਿੰਨੀ ਸੱਚਾਈ ਆ ਉਹ ਜ਼ਿਆਦਾ ਤੁਸੀਂ ਜਾਣਦੇ ਹੋ, ਖਿਡਾਰੀ ਜਾਣਦੇ ਆ, ਹਨਾ, ਆਮ ਬੰਦਾ ਗੱਲ ਕਰਨ ਵਾਲਾ ਕਰ ਜਾਂਦਾ। ਜਦੋਂ ਲੋਕ ਬੱਚਿਆਂ ਨੂੰ ਡਰ ਗਏ ਸਾਡੇ, ਮਤਲਬ ਡਰਦੇ ਸੀ ਕਬੱਡੀ 'ਚ ਪਾਉਣ ਨੂੰ ਵੀ ਇਹਦੇ ਵਿੱਚ ਤਾਂ ਡਰੱਗ ਆ, ਇਹਦੇ 'ਚ ਨਸ਼ਾ। ਤੁਸੀਂ ਇਹਦੇ ਵਿੱਚ ਕਿੱਦਾਂ ਦੇਖਦੇ ਹੋ, ਜਿਹੜੇ ਨਵੇਂ ਬੱਚੇ ਆ ਰਹੇ ਆ, ਉਹਨਾਂ ਨੂੰ ਉਤਸ਼ਾਹਤ ਕਿਹਨੇ ਐਸਾ ਕਰਤਾ ਵੀ ਉਹ ਕਬੱਡੀ ਦੇ ਗਰਾਊਂਡਾਂ ਦੇ ਵਿੱਚ ਹੁਣ ਜੰਪ ਹੋ ਗਿਆ? ਉਹਨਾਂ ਵਾਸਤੇ ਕੀ ਉਪਰਾਲੇ ਨੇ ਨਵੇਂ?
ਦੇਖੋ ਜੀ, ਜਿਹੜੀ ਤੁਸੀਂ ਗੱਲ ਕੀਤੀ ਡਰੱਗ ਦੀ, ਜਿਹੜੀ ਕੋਈ ਵੀ ਚੀਜ਼ ਦਾ ਨਾਂ ਆ ਨਾ, ਉਹ ਹੈ ਤਾਂ ਹੀ ਆ। ਸੱਪ ਆ ਤੇ ਸੱਪ ਦਾ ਨਾਂ ਆ, ਸੱਪ ਹੈਗਾ। ਇਹਦੇ ਤੋਂ ਕੋਈ ਡਿਨਾਈ ਕਰਨ ਵਾਲੀ ਗੱਲ ਨਹੀਂ। ਪਰਸੈਂਟੇਜ ਲੋ ਆ, ਬੋਲਬਾਲਾ ਕੁਝ ਜ਼ਿਆਦਾ ਹੈ। ਮੈਂ ਸਮਝਦਾ ਕਿ ਇਹਦਾ ਪ੍ਰੋਪਰ ਹੋਣਾ ਚਾਹੀਦਾ, ਪਰ ਮੈਂ ਕਦੀ ਵੀ ਇਹ ਡਿਨਾਈ ਨਹੀਂ ਕਰੂੰ, ਹੈ ਹੀ ਨਹੀਂ ਜੀ, ਜ਼ੀਰੋ ਆ। ਮੈਂ ਸਮਝਦਾ that's wrong ਆ। ਹਾਂ, ਇਹ ਨਹੀਂ ਕਹਿ ਸਕਦੇ ਕਿ 100% ਬੱਚੇ ਜਿਹੜੇ ਸਾਡੇ ਡਰੱਗ ਹੀ ਕਰਦੇ। ਡਰੱਗ ਨਹੀਂ ਹੈ, ਕੋਈ ਬੱਚਾ ਸਟੀਰੋਇਡ ਲੈਂਦਾ, ਕੋਈ ਨਹੀਂ ਲੈਂਦਾ, ਬਟ ਇਸ ਲੇਬਲ ਨਹੀਂ ਆਪਾਂ ਹਰ ਇੱਕ ਨੂੰ ਕਰ ਸਕਦੇ। ਬਾਕੀ ਸਾਡੀ ਤੇ ਇਹੋ ਪ੍ਰਾਇਓਰਟੀ ਆ ਵੀ ਜਿੰਨੇ ਬੱਚੇ ਖੇਡਣ, ਉਹ ਕਲੀਨ ਹੋ ਖੇਡਣ ਤੇ ਵਧੀਆ ਜੀ। ਔਰ ਜਿੰਨੇ ਯੰਗ ਆਉਣਗੇ, ਅਸੀਂ ਤੇ ਇਹੋ ਕਹਾਂਗੇ ਕਿ ਲੰਬਾ ਟਾਈਮ ਖੇਡਣਾ ਤਾਂ ਹੀ ਖੇਡੋਗੇ ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਅਵੋਇਡ ਕਰੋ।
ਜੇਕਰ ਤੁਸੀਂ ਵੀ ਮਿਸ ਕਰਦੇ ਹੋ ਇੰਡੀਆ ਵਾਲਾ ਸਟਰੀਟ ਫੂਡ, ਕੁਲਚੇ, ਪੂਰੀਆਂ ਛੋਲੇ, ਨਿਊਡਲ ਬਰਗਰ, ਦਹੀਂ ਭੱਲੇ, ਗੋਲ ਗੱਪੇ, ਆਲੂ ਵਾਲੇ ਪਰੌਂਠੇ ਤੇ ਹੋਰ ਵੀ ਬਹੁਤ ਕੁਝ, ਮੈਲਬਰਨ ਵਿੱਚ ਪੰਜਾਬ ਸਟਰੀਟ ਚਾਟ ਕਾਰਨਰ ਤੇ ਪਹੁੰਚੋ ਤੇ ਆਨੰਦ ਮਾਣੋ ਤਾਜ਼ੇ ਤੇ ਸਵਾਦਿਸ਼ਟ ਖਾਣੇ ਦਾ। ਬਿਲਕੁਲ ਤਾਜ਼ਾ ਤੇ ਸਵਾਦ ਉਹੀ ਪੰਜਾਬ ਵਾਲਾ। ਪੰਜਾਬ ਵਾਲਾ। ਹਰ ਤਰ੍ਹਾਂ ਦੀ ਵੈਜੀਟੇਰੀਅਨ ਕੈਟਰਿੰਗ ਵੀ ਕਰਦੇ ਨੇ। ਨਿਰਵੈਰ ਕੰਡੋਲਾ, ਬਲਜਿੰਦਰ ਕੰਡੋਲਾ ਤੇ ਪੰਜਾਬ ਸਟਰੀਟ ਚਾਟ ਕਾਰਨਰ ਦੀ ਸਾਰੀ ਟੀਮ ਦਾ ਵਾਅਦਾ ਹੈ, ਟਿੱਕੀ ਵਾਲਾ ਬਰਗਰ ਖਾ ਕੇ ਆਉਣਗੀਆਂ ਪੰਜਾਬ ਦੀਆਂ ਗਲੀਆਂ ਯਾਦ, ਆਉਣਗੀਆਂ ਪੰਜਾਬ ਦੀਆਂ ਗਲੀਆਂ ਯਾਦ। ਜ਼ਰੂਰ ਆਓ। ਹਰ ਤਰ੍ਹਾਂ ਦੇ ਆਨਲਾਈਨ ਪਲੇਟਫਾਰਮ ਤੇ ਵੀ ਆਰਡਰ ਕਰ ਸਕਦੇ ਹੋ। ਪੰਜਾਬ ਸਟਰੀਟ ਚਾਟ ਕਾਰਨਰ ਮੈਲਬਰਨ ਵਿੱਚ ਸਪਰਿੰਗਵੇਲ, ਕ੍ਰੇਨਬਰਨ ਦੇ ਨਾਲ ਨਾਲ ਹੁਣ ਪੈਕਨਮ ਵਿੱਚ ਵੀ ਆ ਗਿਆ ਹੈ ਪੰਜਾਬ ਸਟਰੀਟ ਚਾਟ ਕਾਰਨਰ, ਪੰਜਾਬ ਸਟਰੀਟ ਚਾਟ ਕਾਰਨਰ।
ਇੱਕੋ ਸਵਾਲ, ਸਿੱਧਾ ਤੇ ਸਪਸ਼ਟ ਸਵਾਲ ਤੁਹਾਡੇ ਤੋਂ ਪੁੱਛੂੰਗਾ। ਪਾੜ ਬਹੁਤ ਪੈ ਗਏ ਆ ਕਲੱਬਾਂ ਦੇ ਵਿੱਚ, ਫੈਡਰੇਸ਼ਨਸ ਦੇ ਵਿੱਚ। ਉਮੀਦ ਕੀਤੀ ਜਾ ਸਕਦੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਅਗਲੀਆਂ ਸਿੱਖ ਗੇਮਾਂ ਤੱਕ ਕੋਈ ਇਕੱਠ ਇੱਕ ਛੱਤ ਥੱਲੇ ਜਾਂ ਇੱਕ ਰੁੱਖ ਥੱਲੇ ਬਹਿ ਜਾਈਏ?
ਜ਼ਰੂਰ ਹੋਵੇਗਾ ਜੀ, ਚਾਹਤ ਹੁੰਦੀ ਹੈ, ਸਾਰਾ ਕੁਝ ਹੋ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਆ। ਛੋਟੇ ਭੈਣ ਭਰਾਵਾਂ 'ਚ ਕਈ ਵਾਰੀ ਉਹਨਾਂ ਨੂੰ ਲੱਗਦਾ ਹੁੰਦਾ ਵੱਡੇ ਖਰੇ ਠੀਕ ਨਹੀਂ ਜਾਂ ਛੋਟੇ ਠੀਕ ਨਹੀਂ, ਕੋਈ ਇਹੋ ਇਸ਼ੂ ਨਹੀਂ ਹੁੰਦਾ। ਇਹ ਸਾਰਾ ਟਾਈਮ ਦੇ ਨਾਲ ਸਭ ਕੁਝ ਸੈੱਟ ਹੋ ਜਾਂਦਾ। ਚਾਹਤ ਹੋਣੀ ਚਾਹੀਦੀ ਹੈ, ਸਭ ਕੁਝ ਹੋ ਸਕਦਾ।
ਸੋ ਇਹ ਤੁਹਾਡੀਆਂ ਗੱਲਾਂ ਤੋਂ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਪਹਿਲ ਹੋ ਚੁੱਕੀ ਹੈ ਕਿਸੇ ਪਾਸਿਓਂ ਜਾਂ ਬੈਠ ਕੇ ਇੱਕ ਗੱਲ ਹੋ ਚੁੱਕੀ ਹੈ ਵੀ ਸਾਨੂੰ ਵੇਖਣ ਨੂੰ ਮਿਲੇਗਾ ਉਹੀ ਸਾਰਾ ਇਕੱਠ, ਉਹੀ ਭਾਈਚਾਰਾ ਕਬੱਡੀ ਗਰਾਊਂਡਾਂ ਦੇ ਵਿੱਚ ਇਕੱਠਾ ਹੋ ਰਿਹਾ ਸਾਰੀਆਂ ਫੈਡਰੇਸ਼ਨ।
ਨਹੀਂ, ਮੈਂ ਬੜੀ ਕਲੈਰਿਟੀ 'ਚ ਕਹਿ ਦਵਾਂ, ਇਹ ਗੱਲ ਬੜੀ ਜ਼ਰੂਰੀ ਹੈ। ਜੇ ਮੈਂ ਗਲਤੀ ਕਰਦਾ, ਮੈਨੂੰ ਉਹਦਾ ਅਹਿਸਾਸ ਹੋਣਾ ਚਾਹੀਦਾ। ਜਦੋਂ ਅਹਿਸਾਸ ਨਹੀਂ ਕਰੋਗੇ, then it's no good. ਜੇ ਅਹਿਸਾਸ ਕਰਦਾ ਕੋਈ ਬੰਦਾ ਕਿ ਮੇਰੇ ਕੋਲ ਗਲਤੀ ਹੋਈ ਆ, ਤੇ ਮੈਂ ਸਮਝਦਾ ਕਿ ਮਾਫ ਕਰਨ 'ਚ ਕੋਈ ਹਰਜ ਨਹੀਂ ਹੈ, ਇਕੱਠੇ ਹੋਣ 'ਚ ਕੋਈ ਹਰਜ ਨਹੀਂ ਆ। ਇਕੱਠੇ ਰਵਾਂਗੇ, ਵਧੀਆ ਰਵਾਂਗੇ। ਆਪਣਾ ਹਰ ਇੱਕ ਪਰਸਨੈਲਿਟੀ ਜਿਹੜੀ ਆ ਡਿਫਰੈਂਟ ਹੈ, ਬਟ ਹੋ ਸਕਦਾ ਟੀਚਾ ਸਾਰਿਆਂ ਸੇਮ ਹੋਵੇ।
ਬਿਲਕੁਲ। ਸੋ ਤੁਸੀਂ ਟਾਈਮ ਦਿੱਤਾ, ਇੰਨੇ ਸਮੇਂ ਦੇ ਵਿੱਚੋਂ ਇੰਜੋਏ ਕਰ ਰਹੇ ਸੀ, ਮਾੜਾ ਜਿਹਾ ਕਹਿਣ ਤੇ ਤੁਸੀਂ ਆ ਗਏ ਹੋ। So thank you so much ਤੁਹਾਡਾ। ਇੱਕ ਵਾਰੀ ਫੇਰ ਇੰਜੋਏ ਕਰੋ, ਸਿੱਖ ਗੇਮਾਂ 'ਚ ਮਿਲਦੇ ਹਾਂ ਦੁਬਾਰਾ।
ਸ਼ੁਕਰੀਆ।
ਧੰਨਵਾਦ ਜੀ, ਸ਼ੁਕਰੀਆ। ਸੋ ਆਪਾਂ ਮਿਲਦੇ ਹਾਂ ਜੀ ਇਸੇ ਤਰ੍ਹਾਂ ਨਵੇਂ ਸੈਗਮੈਂਟ ਦੇ ਨਾਲ। ਪੰਜਾਬ ਟੀਵੀ ਦੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ।
ਕੀ ਗੱਡੀ ਦੀ ਸਰਵਿਸ ਡਿਊ ਹੈ? ਕੀ ਸਰਵਿਸ ਕਰਾਉਣ ਲਈ ਆਲੇ ਦੁਆਲੇ ਕੋਈ ਵਰਕਸ਼ਾਪ ਲੱਭ ਰਹੇ ਹੋ? ਨਹੀਂ ਨਹੀਂ, ਕਿਤੇ ਵੀ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਇਲਾਕੇ ਦੇ ਵਿੱਚ ਹੈ ਸਰਕਾਰੀਆ ਆਟੋ ਜ਼ੋਨ। ਜੀ ਹਾਂ, ਗੱਡੀ ਦੀ ਸਰਵਿਸ ਕਰਾਉਣ ਲਈ ਇੱਕੋ ਇੱਕ ਟੌਪ ਕਲਾਸ ਵਰਕਸ਼ਾਪ ਸਰਕਾਰੀਆ ਆਟੋ ਜ਼ੋਨ ਟਰਗਨੀਨਾ। ਤਾਂ ਫਿਰ ਅੱਜ ਹੀ ਸੰਪਰਕ ਕਰੋ ਨੀਤੀ ਸਰਕਾਰੀਆ ਐਂਡ ਟੀਮ ਦੇ ਨਾਲ, ਜਿੱਥੇ ਕਿ ਹਨ ਸਪੈਸ਼ਲ ਮਕੈਨਿਕ ਜੋ ਕਰਨਗੇ ਤੁਹਾਡੀ ਗੱਡੀ ਦੀ ਬੈਸਟ ਸਰਵਿਸ। ਇੱਥੇ ਕਾਰਾਂ ਦੀ ਡਿਟੇਲਿੰਗ ਵੀ ਕੀਤੀ ਜਾਂਦੀ ਹੈ। ਗੱਡੀ ਕੋਈ ਵੀ ਹੋਵੇ ਤੇ ਕਿਸੇ ਵੀ ਤਰ੍ਹਾਂ ਦੀ ਹੋਵੇ ਰਿਪੇਅਰ, ਫੋਨ ਚੱਕੋ ਤੇ ਅੱਜ ਹੀ ਆਪਣੀ ਪ੍ਰੀ ਬੁਕਿੰਗ ਕਰਵਾਓ 0499165005।